ਕੌਮੀ ਹੀਰੇ ਸਨਮਾਨ ਪ੍ਰਮਾਣ ਪੱਤਰ ਸਰਦਾਰ ਗੁਰਦੀਪ ਸਿੰਘ ਜੀ ਪੂਹਲਾ, ਅੰਤਰਰਾਸ਼ਟਰੀ ਖਿਡਾਰੀ। ਸਿੱਖ ਕੌਮ ਦੀ ਸਿਰਕੱਢ ਅਤੇ ਸਿਰੜੀ ਖਿਡਾਰੀਆਂ ਦੀ ਵਰਣਨ ਕੌਮਾਂਤਰੀ ਐਥਲੀਟ ਸਰਦਾਰ ਗੁਰਦੀਪ ਸਿੰਘ ਦੇ ਵੇਰਵੇ ਤੋਂ ਬਿਨਾਂ ਅਧੂਰਾ ਹੈ। ਜੂਨ 1984 ਦੇ ਘੱਲੂਘਾਰੇ ਵਿੱਚ ਪਿਤਾ ਜੀ ਦੀ ਹੋਈ ਸ਼ਹਾਦਤ ਉਪਰੰਤ 6 ਸਾਲ ਦੀ ਨਿਆਣੀ ਉਮਰ ਤੋਂ ਹੀ ਆਪ ਜੀ ਨੇ ਕਠੋਰ, ਲੰਬਾ ਅਤੇ ਪੀੜਾਦਾਇਕ ਜੀਵਨ ਸੰਘਰਸ਼ ਆਪਣੇ ਪਿੰਡੇ ਤੇ ਹੰਢਾਇਆ। ਰੋਜੀ ਰੋਟੀ ਦੀ ਘਾਲਣਾ ਘਾਲਦਿਆਂ ਜਿੱਥੇ ਕਾਲਜ ਪੱਧਰ ਤੱਕ ਪੜ੍ਹਾਈ ਸਫਲਤਾ ਨਾਲ ਮੁਕੰਮਲ ਕੀਤੀ, ਉੱਥੇ ਹੀ ਸਕੂਲ, ਕਾਲਜ ਅਤੇ ਆਪਣੀ ਕਰਮ ਭੂਮੀ ਮਹਿਕਮੇ ਜੰਗਲਾਤ ਵੱਲੋਂ ਖੇਡਦਿਆਂ ਇੱਕ ਸਫਲ ਐਥਲੀਟ ਵਜੋਂ ਪੰਜਾਬ, ਰਾਸ਼ਟਰੀ ਅਤੇ ਕੌਮਾਂਤਰੀ ਪੱਧਰ ਤੱਕ ਅਥਾਹ ਪ੍ਰਾਪਤੀਆਂ ਹਾਸਲ ਕੀਤੀਆਂ। ਸਾਲ 2018 ਅਤੇ 19 ਦੌਰਾਨ ਏਸ਼ੀਆਈ ਅਤੇ ਆਸਟ੍ਰੇਲੀਆਈ ਮਾਸਟਰ ਗੇਮਜ਼ ਵਿੱਚ ਟ੍ਰਿਪਲ ਜੰਪ, ਲੌਂਗ ਜੰਪ ਅਤੇ 200 ਮੀਟਰ ਦੌੜ ਦੇ ਇਵੈਂਟ ਵਿੱਚ ਆਪ ਜੀ ਨੇ ਤਿੰਨ ਸੋਨ ਤਮਗੇ, ਇੱਕ ਚਾਂਦੀ ਦਾ ਤਮਗਾ, ਕਾਂਸ਼ੀ ਦਾ ਜਿੱਤ ਕੇ ਸਿੱਖ ਕੌਮ ਦੇ ਨਾਮਨੇ ਨੂੰ ਹੋਰ ਰੌਸ਼ਨ ਕੀਤਾ। ਸਾਲ 2022 ਦੇ ਵਿੱਚ ਇੰਡੀਅਨ ਫੋਰੈਸਟ ਖੇਡਾਂ ਦੇ ਬੈਸਟ ਭਾਰਤੀ ਐਥਲੀਟ ਅਤੇ ਬਲਾਕ ਅਫਸਰ ਮਹਿਕਮਾ ਜੰਗਲਾਤ ਵਣ ਵਿਭਾਗ ਪੰਜਾਬ ਸਰਦਾਰ ਗੁਰਦੀਪ ਸਿੰਘ ਜੀ ਸੱਚਮੁੱਚ ਹੀ ਇੱਕ ਆਦਰਸ਼ ਨਾਇਕ ਹਨ, ਜਿਸ ਦੀ ਮਿਸਾਲੀ ਸ਼ਖਸੀਅਤ ਨੂੰ ਅੱਜ ਮਿਤੀ 4/9/2024 ਨੂੰ ਅਸੀਂ ਕੌਮੀ ਹੀਰੇ ਸਨਮਾਨ ਦੇਣ ਵਿੱਚ ਬੇਹੱਦ ਮਾਣ ਮਹਿਸੂਸ ਕਰਦੇ ਹਾਂ। ਸਰਦਾਰ ਗੁਰਦੀਪ ਸਿੰਘ ਜੀ ਪੂਹਲਾ, ਉਹਨਾਂ ਦਾ ਪਰਿਵਾਰ।
ਸੋ ਸਰਦਾਰ ਗੁਰਦੀਪ ਸਿੰਘ ਜੀ ਪੂਹਲਾ, ਉਹਨਾਂ ਦਾ ਸਨਮਾਨ ਸ਼ਹੀਦ ਭਾਈ ਤਾਰੂ ਸਿੰਘ ਗੁਰਮਤਿ ਪ੍ਰਚਾਰ ਸੁਸਾਇਟੀ ਦੇ ਸਮੁੱਚੇ ਕਾਫਲੇ ਦੇ ਵੱਲੋਂ ਕੀਤਾ ਜਾ ਰਿਹਾ ਹੈ। ਗੁਰਜੰਟ ਸਿੰਘ ਜੀ, ਵੀਰਾਂ ਦੇ ਬੋਲੇ ਸੋ ਨਿਹਾਲ। ਇਸ ਤੋਂ ਬਾਅਦ ਜਿਹੜੀ ਅਗਲੀ